ਲਓ ਜੀ, ਗਰਮੀਆਂ ਦਾ ਮੌਸਮ ਆ ਤੇ ਗਰਮੀਆਂ ਦੇ ਮੌਸਮ ਦੇ ਵਿੱਚ ਜੇ ਆਪਾਂ ਹਲਕੇ ਜਿਹੇ ਟਾਈਪ ਦੇ ਆਲੂ ਵਾਲੇ ਪਰੌਂਠੇ ਨਾ ਖਾਈਏ ਤਾਂ ਗਰਮੀਆਂ ਅਧੂਰੀਆਂ ਲੱਗਦੀਆਂ ਨੇ ਜੀ। ਸਤਿ ਸ਼੍ਰੀ ਅਕਾਲ, ਮੈਂ ਜਸਪ੍ਰੀਤ ਕੌਰ ਤੁਹਾਡਾ ਇਸ YouTube channel ਤੇ ਕਰਦੀ ਹਾਂ ਜੀ ਸਵਾਗਤ। ਆਲੂਆਂ ਦੇ ਪਰੌਂਠੇ ਇੱਕ ਵੱਖਰੇ ਤਰੀਕੇ ਦੇ ਨਾਲ ਬਣਾਵਾਂਗੇ ਜੀ, ਬਹੁਤ ਜ਼ਿਆਦਾ ਟੇਸਟੀ ਹੋਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਸ ਦੇ ਨਾਲ ਹੀ ਅਸੀਂ ਸਾਡੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਅਸੀਂ ਆਲੂ ਨੂੰ ਉਬਾਲ ਲੈਣਾ, ਉਬਾਲ ਤੋਂ ਬਾਅਦ ਇਸ ਨੂੰ ਠੰਡੇ ਕਰ ਲੈਣਾ ਔਰ ਇਸ ਨੂੰ ਪ੍ਰੋਪਰਲੀ ਪੀਸ ਲੈਣਾ, ਇੱਕ ਭਾਂਡੇ ਦੇ ਵਿੱਚ ਪਾ ਲੈਣਾ ਜੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਪਰੌਂਠਿਆਂ ਦੇ ਵਿੱਚ ਪਿਆਜ਼ ਪਾਓ ਤਾਂ ਤੁਸੀਂ ਪਿਆਜ਼ ਵੀ ਪਾ ਸਕਦੇ ਹੋ, ਬਟ ਤੁਸੀਂ ਹਰੀ ਮਿਰਚ ਨੂੰ ਜ਼ਰੂਰ ਪਾ ਲੈਣਾ ਗਾ ਜੀ, ਕਿਉਂਕਿ ਹਰੀ ਮਿਰਚ ਦਾ ਟੇਸਟ ਆ ਨਾ ਜੋ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਗਾ ਜੀ। ਤੇ ਫਿਰ ਉਸ ਤੋਂ ਬਾਅਦ ਆਪਾਂ ਕੀ ਕੀਤਾ ਜੀ, ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ ਵੀ ਵਿੱਚ ਮਿਕਸ ਕਰ ਲਈ ਤੇ ਇੱਕ ਪਾਸੇ ਤਵੇ ਤੇ ਅਸੀਂ ਜਿਹੜਾ ਘਿਓ ਆ ਗਰਮ ਕਰਨਾ ਰੱਖ ਦਿੱਤਾ। ਪਹਿਲਾਂ ਜੀ ਅਸੀਂ ਗੁਰਸਿਫਤ ਦਾ ਪਰੌਂਠਾ ਬਣਾਵਾਂਗੇ। ਜੇ ਤੁਹਾਡੇ ਘਰਾਂ ਦੇ ਵਿੱਚ ਵੀ ਬੱਚੇ ਨੇ ਹਨਾ, ਬੱਚਿਆਂ ਦਾ ਤਾਂ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ। ਬੱਚਿਆਂ ਨੂੰ ਜ਼ਿਆਦਾ ਆਪਾਂ ਨੂੰ ਮਿਰਚਾਂ ਵਗੈਰਾ ਨਹੀਂ ਪਾਉਣੀਆਂ ਚਾਹੀਦੀਆਂ, ਬੱਚੇ ਸੀਂਸੀ ਕਰਨ ਲੱਗ ਜਾਂਦੇ ਨੇ ਹਨਾ, ਮੰਮਾ ਪਾਣੀ ਦੇ ਦਿਓ, ਪਾਣੀ ਦੇ ਦਿਓ। ਪਹਿਲਾਂ ਉਹਨਾਂ ਨੂੰ ਆਪਾਂ ਸਿਰਫ ਨਮਕ ਵਾਲਾ ਪਰੌਂਠਾ ਬਣਾਵਾਂਗੇ ਜੀ। ਨਮਕ ਵਾਲੇ ਪਰੌਂਠੇ ਦੇ ਲਈ ਸਿਰਫ ਹਲਕਾ ਜਿਹਾ ਨਮਕ ਪਾ ਲੈਣਾ। ਆਟਾ ਅਸੀਂ ਪਹਿਲਾਂ ਗੁੰਨ ਕੇ ਰੱਖ ਦਿੱਤਾ ਸੀ। ਇੱਕ ਖਾਸ ਗੱਲ, ਆਪਾਂ ਆਟਾ ਗੁੰਨ ਦਿੰਦੇ ਹਾਂ, ਗੁੰਨ ਕੇ ਰੱਖ ਦਿੰਦੇ ਹਾਂ, ਉਦੋਂ ਬਾਅਦ 'ਚ ਉਹਦੇ 'ਤੇ ਸਿੱਕਰੀ ਆ ਜਾਂਦੀ ਆ ਹਨਾ। ਬਹੁਤ ਸਾਰੀਆਂ ਭੈਣਾਂ ਇਸ ਪ੍ਰੋਬਲਮ ਨੂੰ ਫੇਸ ਕਰ ਰਹੀਆਂ ਹੋਣਗੀਆਂ, ਬਟ ਜਦੋਂ ਤੁਸੀਂ ਆਟਾ ਗੁੰਨਤਾ ਉਸ ਤੋਂ ਬਾਅਦ ਹਲਕਾ ਜਿਹਾ ਜਿਹੜਾ ਘਿਓ ਵਾਲਾ ਹੱਥ ਉਹਦੇ 'ਤੇ ਫੇਰ ਦਿਓ, ਤੁਹਾਡੇ ਆਟੇ 'ਤੇ ਕਦੇ ਵੀ ਸਿੱਕਰੀ ਨਹੀਂ ਆਊਗੀ ਜੀ, ਠੀਕ ਹੈ। ਜ਼ਰੂਰ ਤੁਸੀਂ ਅਪਲਾਈ ਕਰਨੀ ਹੈ, ਠੀਕ ਹੈ ਜੀ। ਹੁਣ ਦੇਖੋ ਜੀ, ਆਪਣਾ ਘਿਓ ਪ੍ਰੋਪਰਲੀ ਗਰਮ ਹੋ ਚੁੱਕਿਆ ਸੀਗਾ। ਇੱਧਰੋਂ ਪੇੜਾ ਲੈ ਕੇ ਆਪਾਂ ਹਨਾ ਚਕਲਾ, ਤੁਹਾਨੂੰ ਸਾਡਾ ਚਕਲਾ ਵੀ ਵੱਖਰਾ ਹੀ ਲੱਗ ਰਿਹਾ ਹੋਣਾ। ਜਦੋਂ ਅਸੀਂ ਕਿਚਨ ਤਿਆਰ ਕਰਵਾਈ ਸੀ ਨਾ, ਤਾਂ ਜਿਹੜੇ ਮਿਸਤਰੀ ਨੇ ਸਾਡੇ ਫ ਇੱਥੇ ਲਾਏ ਸੀ, ਸੈਲਫ ਵਗੈਰਾ ਬਣਾਈਆਂ ਸੀ, ਉਹਨਾਂ ਨੇ ਸਾਨੂੰ ਇਹ ਜਿਹੜਾ ਚਕਲਾ ਬਣਾ ਕੇ ਦਿੱਤਾ ਸੀ, ਬਹੁਤ ਹੀ ਜ਼ਿਆਦਾ ਸੋਹਣਾ ਚਕਲਾ ਹੈਗਾ। ਦੇਖੋ ਆਪਾਂ ਹਨਾ ਇਨਸਾਨਾਂ ਨੂੰ ਯਾਦ ਕਰਦੇ ਰਹਿੰਦੇ ਜਿਹੜੇ ਬੰਦੇ ਨੇ ਆਪਣੇ ਘਰੇ ਕੋਈ ਕੰਮ ਕੀਤਾ ਹੋਵੇ। ਲਓ ਜੀ, ਘਿਓ ਆਪਾਂ ਹੁਣ ਲਾ ਲਿਆ ਵਿੱਚ, ਪਹਿਲਾਂ ਪ੍ਰੋਪਰਲੀ ਲਾ ਲੈਣਾ ਹਲਕੇ ਜਿਹੇ ਹੱਥ ਨਾਲ। ਕਈ ਵਾਰੀ ਕੋਈ ਬਰੱਸ਼ ਵੀ ਯੂਜ਼ ਕਰ ਲੈਂਦਾ ਹਨਾ ਘਿਓ ਲਗਾਉਣ ਦੇ ਲਈ। ਤੇ ਆਪਾਂ ਪ੍ਰੋਪਰਲੀ ਇਸ ਨੂੰ ਜਿਹੜਾ ਆਲੂਆਂ ਨੂੰ ਪੀਸ ਕਿੱਦਾਂ, ਕੋਈ ਗੰਢ ਨਾ ਰਵੇ, ਕਿਉਂਕਿ ਜੇ ਆਪਣੀ ਗੰਢ ਰਹਿ ਜੂਗੀ ਪਰੌਂਠੇ ਦੇ ਵਿੱਚ, ਜਦੋਂ ਆਪਾਂ ਵੇਲਾਂਗੇ ਤਾਂ ਉਹ ਖੁੱਲ੍ਹ ਜੂਗਾ ਪਰੌਂਠਾ ਆਪਣਾ ਹਨਾ। ਇਸ ਨੂੰ ਪ੍ਰੋਪਰਲੀ ਇਸ ਤਰ੍ਹਾਂ ਤੁਸੀਂ ਇਹਦੀ ਗਿੰਨੀ ਬਣਾ ਲੈਣੀ ਹੈਗੀ। ਫਿਰ ਪੜੇਥਣ, ਹਲਕਾ ਜਿਹਾ ਪੜੇਥਣ ਲਾਉਣਾ, ਜ਼ਿਆਦਾ ਵੀ ਪੜੇਥਣ ਨਹੀਂ ਲਾਉਣਾ ਕਿ ਤੁਹਾਡੇ ਪਰੌਂਠੇ ਦੇ ਜਿਹੜੇ ਉਹ ਪੀਲਕ ਜਿਹੀ ਪਕੜ ਜਾਣ ਹਨਾ। ਫਿਰ ਉਸ ਨੂੰ ਆਪਾਂ ਵੇਲ ਲੈਣਾ ਹੈਗਾ। ਵੇਲਣ ਤੋਂ ਬਾਅਦ ਠੀਕ ਹੈ ਇਹਨੂੰ ਆਪਾਂ ਬਣਾਵਾਂਗੇ। ਬਟ ਵੇਲਣ ਲੱਗੀਆਂ ਮੇਰੀਆਂ ਭੈਣਾਂ ਨੂੰ ਇੱਕ ਰਿਕੁਐਸਟ ਆ ਵੀ ਰੋਟੀ ਵਾਲਾ ਚਕਲਾ ਨਾ ਚਲਾਇਓ, ਵੇਲਣਾ ਸੌਰੀ ਹੈ ਨਾ। ਕਈ ਵਾਰੀ ਆਪਾਂ ਰੋਟੀ ਬਣਾਉਂਦੇ ਬਣਾਉਂਦੇ ਉਹਨਾਂ ਦੱਬ ਕੇ ਵੇਲਣਾ ਹਨਾ ਮਾਰਦੇ ਹੈਗੇ ਰੋਟੀ ਨੂੰ, ਡੈਸ਼ੋ ਡਿਸ਼ੂ ਡਿਸ਼ੂ ਕਰ ਦਿੰਦੇ ਹੈਗੇ। ਪਰ ਨਹੀਂ ਭੈਣੋ, ਆਪਾਂ ਨੂੰ ਜਿਹੜਾ ਪਰੌਂਠਾ ਹੈਗਾ ਉਹ ਬੜੇ ਹਲਕੇ ਜਿਹੇ ਹੱਥ ਦੇ ਨਾਲ ਵੇਲਣਾ ਪੈਂਦਾ ਹੈਗਾ, ਫਿਰ ਨਹੀਂ ਸਾਰਾ ਜਿਹੜਾ ਤਾਂ ਮਟੀਰੀਅਲ ਹੁੰਦਾ ਉਹ ਆਪਣੇ ਚਕਲੇ 'ਤੇ ਲੱਗ ਜਾਂਦਾ ਹੈਗਾ। ਲਓ ਜੀ, ਥੋੜ੍ਹਾ ਜਿਹਾ ਪਹਿਲਾਂ ਆਪਾਂ ਘਿਓ ਲਾਤਾ ਸੀਗਾ ਤਵੇ 'ਤੇ ਹੈ ਨਾ, ਔਰ ਪਰੌਂਠਾ ਦੇਖੋ ਗੁਰਸਿਫਤ ਕੌਰ ਦਾ ਤਿਆਰ ਹੋ ਜਾਂਦਾ ਤੇ ਨਾਲ ਦੀ ਨਾਲ ਹੈਗਾ ਮੰਮੀ ਜਿਹੜਾ ਮੇਰਾ ਪਰੌਂਠਾ ਬਣਾਉਣਗੇ। ਹੁਣ ਸਾਨੂੰ ਮਾਵਾਂ ਧੀਆਂ ਨੂੰ ਪਹਿਲਾਂ ਖਵਾ ਦਿੰਦੇ ਨੇ ਇਹ ਵਿਚਾਰੇ ਆਪ ਹਨਾ, ਬਣਾਉਂਦੇ ਬਣਾਉਂਦੇ ਬਾਅਦ 'ਚ ਖਾਂਦੇ ਨੇਗੇ।
ਤੇ ਕਹਿੰਦੇ ਹੁੰਦੇ ਆ ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ ਟੰਗੀ ਹੋਵੇ, ਹਨਾ। ਬਟ ਮੇਰੀ ਸੱਸ ਵਰਗੀ ਸੱਸ ਤਾਂ ਕਿਸੇ ਨੂੰ ਵੀ, ਕਰਮਾਂ ਵਾਲੀ ਕੁੜੀ ਨੂੰ ਮਿਲਦੀ ਹੈਗੀ। ਬਹੁਤ ਹੀ ਨਾਈਸ ਨੇਚਰ ਆ ਸਾਡੇ ਮੰਮੀ ਦਾ। ਦੇਖੋ ਜੀ, ਹਲਕੇ ਹਲਕੇ ਹੱਥ ਦੇ ਨਾਲ ਹੀ ਤੁਸੀਂ ਇਸ ਨੂੰ ਥੱਲਣਾ ਗਾ, ਕਿਉਂਕਿ ਜਦੋਂ ਆਪਾਂ ਖੁਰਚਣਾ ਵੀ ਮਾਰਦੇ ਨਾ ਕਈ ਵਾਰੀ ਪਰੌਂਠੇ ਦੇ ਵਿੱਚ ਜਿਹੜਾ ਸਾਰਾ ਮਟੀਰੀਅਲ ਹੁੰਦਾ ਉਹ ਤਵੇ ਤੇ ਲੱਗ ਜਾਂਦਾ। ਦੋ ਤਰੀਕੇ ਨਾਲ ਦੇਖੋ ਜੀ ਮੰਮੀ ਨੇ ਪਰੌਂਠਿਆਂ ਦੇ ਵਿੱਚ ਆਲੂ ਪਾਏ ਨੇ। ਪਹਿਲਾਂ ਸੀ ਗੋਲ ਤੇ ਹੁਣ ਜਿਹੜਾ ਹੁਣ ਆਟਾ ਆਲੂ ਪਾਏ ਨੇ ਵਿੱਚ, ਇਹ ਚੌਰਸ ਤਰੀਕੇ ਦੇ ਨਾਲ ਪਾਏ ਨੇ। ਦੇਖੋ, ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੋ ਦੋ ਤਰੀਕਿਆਂ ਦੇ ਨਾਲ ਅਸੀਂ ਆ ਹਨਾ ਪਰੌਂਠੇ ਬਣਾਉਣੇ ਦੱਸ ਰਹੇ ਹਾਂਗੇ। ਤੇ ਇਹਨੂੰ ਫਟਾਫਟ ਹਨਾ, ਮੰਮਾ ਦਾ ਦੇਖੋ ਕਿੰਨੇ ਟਾਈਮ ਦਾ ਹੱਥ ਟਿਕਿਆ ਹੋਇਆ, ਫੇਰ ਹੀ ਗੋਲ ਗੋਲ ਬਣ ਜਾਂਦੇ ਨੇਗੇ। ਤੇ ਗੁਰਸਿਫਤ ਜਦੋਂ ਅਸੀਂ ਰੋਟੀ ਬਣਾਉਣ ਲੱਗੀਏ, ਇਹਨੇ ਐਂ ਕਹਿਣਾ ਹੁੰਦਾ, ਮੰਮਾ ਆਟਾ ਦੇ ਦਿਓ, ਚਮਚ ਦੇ ਦਿਓ, ਹਨਾ। ਇਹ YouTube ਤੇ ਵੀਡੀਓਸ ਵਗੈਰਾ ਦੇਖਦੀ ਰਹਿੰਦੀ ਜਿਹਦੇ 'ਚ ਬੱਚੇ ਕਲੇ ਵਗੈਰਾ ਤਾਂ ਕੁਛ ਬਣਾਉਂਦੇ, ਇਹਨੂੰ ਐਂ ਲੱਗਦਾ ਆਟਾ ਹੀ ਕਲੇ ਆ, ਹਨਾ ਜੀ। ਲਓ ਜੀ, ਸਾਡਾ ਜਿਹੜਾ ਪਹਿਲਾ ਪਰੌਂਠਾ ਬਣ ਕੇ ਤਿਆਰ ਹੈ, ਇਹ ਹੈਗਾ ਸਾਡੀ ਹਨਾ ਧੀ ਦੇ ਨਾਮ ਪਰੌਂਠਾ। ਔਰ ਦੂਸਰਾ ਜਿਹੜਾ ਅਸੀਂ ਪਰੌਂਠਾ ਬਣਾਉਣੇ ਆਂਗੇ ਹਨਾ, ਮੰਮੀ ਹੁਣ ਮੇਰਾ ਬਣਾਉਣਗੇ। ਇੱਕ ਖਾਸ ਗੱਲ ਹੈ, ਦੋ ਤਰ੍ਹਾਂ ਦੇ ਆਲੂ ਹੁੰਦੇ ਜੀ, ਇੱਕ ਆਪਣੇ ਹੁੰਦੇ ਆ ਲਾਲ ਆਲੂ, ਇੱਕ ਹੁੰਦੇ ਜਿਹੜੇ ਆਪਾਂ ਨੋਰਮਲ ਪੀਲੇ ਜਿਹੇ ਹਨਾ ਯੂਜ਼ ਕਰਦੇ ਆਂਗੇ। ਜੇ ਤੁਸੀਂ ਪਰੌਂਠੇ ਬਣਾਉਣੇ ਆ ਨਾ ਤਾਂ ਲਾਲ ਆਲੂ ਜ਼ਰੂਰ ਲੈ ਲਿਓ। ਉਹਦੇ ਵਿੱਚ ਕੀ ਹੈ, ਜਿਹੜੇ ਤੁਸੀਂ ਨਵੇਂ ਹਨਾ ਸ਼ੁਰੂ ਸ਼ੁਰੂ ਜੇ ਆਪਾਂ ਕਰਦੇ ਹੁੰਦੇ ਆਂਗੇ ਪਰੌਂਠੇ ਬਣਾਉਣੇ, ਆਪਾਂ ਨੂੰ ਕਈ ਵਾਰੀ ਨਹੀਂ ਵੀ ਆਉਂਦੇ ਹੁੰਦੇ, ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ। ਜੇ ਆਪਾਂ ਸਿੱਖਾਂਗੇ ਫੇਰ ਹੀ ਆਪਾਂ ਨੂੰ ਆਉਣਗੇ। ਜੇ ਆਪਾਂ ਕਹਿ ਦਈਏ ਹਾਏ ਮੈਨੂੰ ਨਹੀਂ ਆਉਂਦੇ, ਫਿਰ ਉਹ ਕਦੇ ਵੀ ਨਹੀਂ ਆਉਂਦੇ ਹੁੰਦੇ। ਤੇ ਦੇਖੋ ਜੀ, ਉਹਦੇ ਨਾਲ ਕੀ ਹੁੰਦਾ, ਲਾਲ ਆਲੂ ਹੈਗੇ ਜਿਹੜੇ ਬਾਹਰ ਨਹੀਂ ਨਿਕਲਦੇ ਹੈਗੇ। ਜੇ ਆਪਾਂ ਹਲਕਾ ਜਿਹਾ ਦੱਬ ਕੇ ਜੇ ਹੱਥ ਨਾਲ ਵੀ ਵੇਲ ਦਾਂਗੇ ਨਾ, ਉਹਦਾ ਇਹ ਪ੍ਰੋਬਲਮ ਨਹੀਂ ਤੁਹਾਨੂੰ ਆਊਗੀ। ਬਟ ਜਿਹੜੇ ਦੂਸਰੇ ਆਲੂ ਹੁੰਦੇ ਨੋਰਮਲ, ਜਿਹੜੇ ਆਪਾਂ ਸਬਜ਼ੀ 'ਚ ਪਾਉਣੇ ਹੈਗੇ, ਉਹ ਆਲੂ ਜਦੋਂ ਆਪਾਂ ਪਰੌਂਠੇ ਦੇ ਵਿੱਚ ਪਾਉਣੇ ਆ, ਵੇਲਣਾ ਸ਼ੁਰੂ ਕਰ ਦਿੰਦੇ ਹੈਗੇ, ਤਾਂ ਉਹਦੇ ਨਾਲ ਕੀ ਹੁੰਦਾ ਗਾ ਜੀ, ਉਹ ਸਾਰਾ ਆਪਣਾ ਮਟੀਰੀਅਲ ਬੇਸਿਕ ਹੈਗਾ ਜਿਹੜਾ ਬਾਹਰ ਆ ਜਾਂਦਾ ਤੇ ਪਰੌਂਠੇ ਟੇਸਟੀ ਨਹੀਂ ਲੱਗਦੇ। ਸਵੇਰੇ ਹਨਾ ਆਪਾਂ ਘਰਾਂ ਦੇ ਵਿੱਚ ਨੋਰਮਲ ਦਾਲ ਸਬਜ਼ੀ, ਰੋਟੀ ਸਬਜ਼ੀ ਖਾ ਖਾ ਕੇ ਬੋਰ ਹੋ ਜਾਂਦੇ ਹਾਂ। ਬ੍ਰੇਕਫਾਸਟ ਦੇ ਵਿੱਚ ਤਾਂ ਆਪਾਂ ਕਾਮਨਲੀ ਜਿਹੜਾ ਪਰੌਂਠੇ ਹੈਗੇ ਲੈ ਸਕਦੇ ਆਂਗੇ ਹਨਾ। ਪਰੌਂਠੇ ਕੀ ਹੈ, ਕਈ ਵਾਰੀ ਆਪਾਂ ਸੋਚਦੇ ਆਂਗੇ ਵੀ ਨਹੀਂ ਜੀ ਅਸੀਂ ਨਹੀਂ ਆਲੂ ਖਾਂਦੇ, ਅਸੀਂ ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਂਦੇ, ਅਸੀਂ ਤਾਂ ਪਰੌਂਠੇ ਤਲੇ ਜਾਂਦੇ ਨੇ ਹਨਾ। ਬਟ ਜਿਹੜੇ ਆਲੂ ਹੁੰਦੇ ਨੇ ਉਹਦੇ ਵੀ ਬਹੁਤ ਜ਼ਿਆਦਾ ਬੈਨੀਫਿਟਸ ਹੁੰਦੇ ਨੇਗੇ। ਪਰੌਂਠਿਆਂ ਦੇ ਵਿੱਚ ਦੇਖੋ, ਜਿਵੇਂ ਆਪਾਂ ਲਾਲ ਮਿਰਚ ਸੌਰੀ ਹਰੀ ਮਿਰਚ ਪਾਉਂਦੇ ਹਾਂ ਹਨਾ, ਹਰੀ ਮਿਰਚ ਕਿੰਨਾ ਜ਼ਿਆਦਾ ਵਿਟਾਮਿਨ ਸੀ ਹੈਗਾ। ਇਹ ਸਿਰਫ ਸਵਾਦ ਲਈ ਨਹੀਂ ਹੁੰਦੇ ਪਰੌਂਠੇ, ਬਲਕਿ ਆਪਾਂ ਜਿਹੜਾ ਐਜ਼ ਆ ਪੌਸ਼ਟਿਕ ਤੱਤ ਵੀ ਲੈ ਸਕਦੇ ਹਾਂ ਜੀ, ਠੀਕ ਹੈ। ਇਹ ਜਿਹੜੀ ਸਾਡੀ ਅੱਜ ਦੀ ਖਾਸ ਵੀਡੀਓ, ਖਾਸ ਰੈਸਪੀ, ਮੰਮੀ ਨੂੰ ਪਸੀਨਾ ਵੀ ਆ ਗਿਆ ਹਨਾ, ਖੜੇ ਖੜੇ ਇੰਨਾ ਟਾਈਮ ਔਖਾ ਹੀ ਹੁੰਦਾ ਜੀ। ਕਿਹੋ ਜਿਹੀ ਲੱਗੀ ਵੀਡੀਓ ਦੱਸਿਓ ਜ਼ਰੂਰ। Bye bye.